ਸਤਿ ਸ਼੍ਰੀ ਅਕਾਲ, Punjabi JK 24x7 ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆਈ ਹੈ। ਅੱਜ ਦੱਸਿਆ ਜਾ ਰਿਹਾ ਗੁਰਦਾਸਪੁਰ ਵਿੱਚ ਪੁਲਿਸ ਪੂਰੇ ਐਕਸ਼ਨ ਮੋਡ ਤੇ ਹੈ ਤੇ ਨਸ਼ੇੜੀਆਂ ਦੇ ਅੱਡੇ ਤੇ ਜੋ ਛਾਪੇਮਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਿਟੀ ਪੁਲਿਸ ਗੁਰਦਾਸਪੁਰ ਵੱਲੋਂ ਜੋ ਗੁਰਦਾਸਪੁਰ ਵਿੱਚ ਜੋ ਨਸ਼ੇੜੀਆਂ ਦੇ ਅੱਡੇ ਹਨ, ਜਿਨ੍ਹਾਂ ਥਾਵਾਂ ਤੇ ਜੋ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਛਾਪੇਮਾਰੀ ਕੀਤੀ ਗਈ ਤੇ ਇਸੇ ਦੇ ਮੱਦੇਨਜ਼ਰ ਪੁਲਿਸ ਪ੍ਰਸ਼ਾਸਨ ਨੂੰ ਦੋ ਨਸ਼ੇੜੀ ਵੀ ਉੱਥੇ ਨਸ਼ਾ ਕਰਦੇ ਜੋ ਬਰਾਮਦ ਹੋਏ ਤੇ ਉਹਨਾਂ ਨੂੰ ਹਿਰਾਸਤ ਵੀ ਲੈ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਮਾਨ ਸਰਕਾਰ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਜੋ ਮੁਹਿੰਮ ਚਲਾਈ ਗਈ ਹੈ ਤੇ ਇਸੇ ਦੇ ਤਹਿਤ ਪੁਲਿਸ ਪ੍ਰਸ਼ਾਸਨ ਵੀ ਆਪਣੇ ਐਕਸ਼ਨ ਮੋਡ ਤੇ ਹੈ ਤੇ ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਕੇ ਜੋ ਨਸ਼ੇੜੀਆਂ ਨੂੰ ਪਕੜਿਆ ਜਾ ਰਿਹਾ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਪੰਜਾਬ ਤੋਂ ਨਸ਼ੇ ਨੂੰ ਖਤਮ ਕੀਤਾ ਜਾਏਗਾ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਨਸ਼ਾ ਵੇਚਣ ਅਤੇ ਜੋ ਨਸ਼ਾ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇਸੇ ਦੇ ਮੱਦੇਨਜ਼ਰ ਜੋ ਗੁਰਦਾਸਪੁਰ ਸਿਟੀ ਪੁਲਿਸ ਦੇ SHO Gurmeet Singh ਵੱਲੋਂ ਵੀ ਇਸ ਪੂਰੇ ਮਾਮਲੇ ਨੂੰ ਲੈ ਕੇ ਜਾਣਕਾਰੀ ਦਿੱਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ।
ਮਾਨਯੋਗ ਐਸਐਸਪੀ ਸ਼੍ਰੀ ਅਦਿੱਤਿਆ ਜੀ ਦੇ ਦਿਸ਼ਾ ਹੇਠ ਜਿਹੜੇ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਜਿਹੜੇ ਹਾਈ ਸਪੋਟ ਨੇ, ਜਿੱਥੇ ਕੁਝ ਪੀਣ ਵਾਲੇ ਜਿਹਨਾਂ ਨੂੰ ਕਹਿ ਸਕਦੇ ਆ ਜਿਹੜੇ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ। ਜਿੱਥੇ ਕੋਈ ਮਿਲਦਾ ਵਾ ਤਾਂ ਅਸੀਂ ਉਹਨਾਂ ਨੂੰ, ਜਿਹੜੇ ਪੀਣ ਵਾਲੇ ਆ, ਉਹਨਾਂ ਨੂੰ ਰੀਹੈਬਿਲਿਟੇਸ਼ਨ ਦਾਖਲ ਕਰਾਵਾਂਗੇ ਤੇ ਜਿਹੜੇ ਵੇਚਣ ਵਾਲੇ ਜਿਹਨਾਂ ਕੋਲ ਲੈ ਕੇ ਆਉਂਦੇ ਨੇ, ਤੇ ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਪਰਚੇ ਕਰਾਂਗੇ। ਅਸੀਂ ਇਹੀ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਵੀ ਸ਼ਹਿਰ ਦੇ ਵਿੱਚ ਨਸ਼ੇ ਨੂੰ ਕਿਸੇ ਵੀ ਹਾਲ ਦੇ ਵਿੱਚ ਨਾ ਤਾਂ ਕਿਸੇ ਨੂੰ ਵਿਕਣ ਦੇਣਾ, ਨਾ ਹੀ ਜਿਹੜੇ ਪੀਂਦੇ ਆ ਇਹਨਾਂ ਨੂੰ ਹੀ ਅਸੀਂ ਛੁਡਵਾਉਣਾ ਹੈ। ਇਹ ਸਭ ਤੋਂ ਪਹਿਲਾਂ ਸਾਡੀ ਜਿਹੜੀ ਪੁਰਜੋਰ ਲੋਕਾਂ ਨੂੰ ਅਪੀਲ ਹੈ ਵੀ ਜਿਹੜਾ ਕੋਈ ਪੀਂਦਾ ਵਾ, ਉਹਨਾਂ ਦਾ ਬੱਚਾ ਸਾਨੂੰ ਦੱਸਣ, ਅਸੀਂ ਉਹਨੂੰ ਦਾਖਲ ਕਰਾਵਾਂਗੇ, ਨਸ਼ਾ ਛੁਡਾਵਾਂਗੇ, ਨਸ਼ਾ ਛੁਡਾਊ ਕੇਂਦਰ ਵਿੱਚ ਉਹਨੂੰ ਦਾਖਲ ਕਰਾਇਆ ਜਾਵੇ।
ਸਰ, ਈ ਰਿਕਸ਼ਾ ਵਾਲਿਆਂ ਦਾ ਬੜਾ ਰੌਲਾ ਪਿਆ, ਤੁਸੀਂ ਛਾਪੇਮਾਰੀ ਵੀ ਕਰ ਰਹੇ ਹੋ, ਬਹੁਤ ਸਾਰੇ ਈ ਰਿਕਸ਼ਾ
ਜਿਹੜੇ ਈ ਰਿਕਸ਼ੇ ਵਾਲੇ ਨੇ, ਜਿਹੜੇ ਜੀ ਪੁਰਾਣਾ ਬੱਸ ਸਟੈਂਡ ਸੀ, ਉੱਥੇ ਕੁਝ ਖੜੇ ਹੁੰਦੇ ਨੇ ਜੀ ਜਿਹੜੇ ਨਸ਼ੇੜੀ, ਅਸੀਂ ਉਹਨੂੰ ਚੈੱਕ ਕਰਦੇ ਹਾਂ। ਦਿਨ ਬ ਦਿਨ ਅਸੀਂ ਇਹ ਮੁਹਿੰਮ ਜਾਰੀ ਰੱਖਾਂਗੇ ਤੇ ਜਿਹੜੇ ਪੀਣ ਵਾਲੇ ਉਹਨਾਂ ਨੂੰ ਅਸੀਂ ਰੀਹੈਬਿਲਿਟੇਸ਼ਨ ਦਾਖਲ ਕਰਾਵਾਂਗੇ ਤੇ ਜਿਹੜੇ ਵੇਚਣ ਵਾਲੇ ਉਹਨਾਂ ਦੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਪਰਚੇ ਕੱਟਾਂਗੇ।
ਕਿੰਨੇ ਲੋਕ ਜਿਹੜੇ ਤੁਸੀਂ ਹੁਣ ਇੱਥੋਂ ਜਿਹੜੇ ਆ ਨਾਲ
ਅਸੀਂ ਚਾਨਣ ਦੀ ਮੜੀਆਂ, ਜਿਹੜਾ ਸਾਡਾ ਇਸਲਾਮਾਬਾਦ ਮਹੱਲਾ, ਉੱਥੋਂ ਅਸੀਂ ਦੋ ਲੋਕਾਂ ਨੂੰ ਲਿਆ ਹਿਰਾਸਤ ਦੇ ਵਿੱਚ, ਉਹਨਾਂ ਨੂੰ ਚੈੱਕ ਕਰਦੇ ਆ ਉਹ ਕਿੱਥੋਂ ਲੈ ਕੇ ਆਏ ਸੀਗੇ, ਕੀ ਕਰਦੇ।
ਇਹਨਾਂ ਕੋਲੋਂ ਮਿਲਿਆ ਜੀ ਸਮਾਨ?
ਇਹਨਾਂ ਕੋਲ ਸਿਰਫ ਸਿਰਿੰਜ ਮਿਲੀ ਹੈ ਜੀ, ਹੋਰ ਕੋਈ ਸਮਾਨ ਨਹੀਂ ਮਿਲਿਆ।
ਅੱਛਾ, ਤੇ ਜਿਹੜੇ ਬੱਸ ਸਟੈਂਡ ਦੇ ਉੱਪਰ ਜਦੋਂ ਤੁਸੀਂ ਰੇਡ ਕੀਤੀ ਆ ਤੇ ਅੱਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਉੱਥੇ ਜਾ ਕੇ ਕਰਦੇ ਆ ਤੇ ਜਾਂ ਈ ਰਿਕਸ਼ਾ ਵਾਲੇ ਜਿਹੜੇ ਕਿਸੇ ਵੀ ਦਾਇਰੇ ਵਿੱਚ ਆਉਂਦੇ ਆ?
ਦੀਪੂ ਜੀ, ਤੁਹਾਨੂੰ ਯਾਦ ਹੋਊਗਾ ਵੀ ਇੱਕ ਵਾਰੀ ਤੁਸੀਂ ਖਬਰ ਲਾਈ ਸੀ ਤੇ ਉਦੋਂ ਆਪਾਂ ਜਿਹੜੇ ਹੈਗੇ ਸੀ ਰਾਮਨਗਰ ਭੂਣਾ ਦੇ ਤਿੰਨ ਵਿਅਕਤੀਆਂ ਦੇ ਖਿਲਾਫ ਪਰਚਾ ਕੀਤਾ ਸੀਗਾ। ਤੇ ਉਹ ਹੁਣ ਦੁਬਾਰਾ ਚੈੱਕ ਕਰਦੇ ਵੀ ਉਹੀ ਤੇ ਲੜਕੇ ਨਹੀਂ ਜਿਹੜੇ ਭੱਜੇ ਨੇ, ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰ।
ਜਿਹੜੀ ਇਹ ਲਗਾਤਾਰ ਮੁਹਿੰਮ ਜਿਹੜੀ ਹੈ ਜਾਰੀ ਰਹੇਗੀ?
ਇਹ ਡੇ ਬਾਈ ਦਿਨ ਲਗਾਤਾਰ ਸਾਡੇ ਐਸਐਸਪੀ ਦੇ ਬੜਾ ਸਖਤ ਦਿਸ਼ਾ ਨਿਰਦੇਸ਼ ਨੇ ਵੀ ਡਰੱਗ ਨੂੰ ਕਿਸੇ ਵੀ ਕੀਮਤ ਤੇ ਆਪਾਂ ਨਾ ਵਿਕਣ ਦੇਣਾ ਹੈ ਤੇ ਨਾ ਕਿਸੇ ਨੂੰ ਕਰਨ ਦੇਣਾ ਹੈ।
ਇਹਨਾਂ ਦੇ ਉੱਪਰ ਹੁਣ ਪੁੱਛਗਿੱਛ ਕੀਤੀ ਜਾਏਗੀ?
ਇਹਨਾਂ ਨੂੰ ਪੁੱਛਗਿੱਛ ਕਰਕੇ ਵੀ ਇਹ ਕਿੱਥੋਂ ਲਿਆਂਦੇ ਸੀ, ਉਹਦੀ ਕਾਰਵਾਈ ਕਰ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।